ਅੱਜ ਦੇ ਇਸ ਐਪੀਸੋਡ ਵਿੱਚ ਅੱਜ ਆਪਾਂ ਗੱਲ ਕਰਾਂਗੇ sukhi chahal ਤੇ ਗੁਰਜੀਤ ਚਾਹਲ ਬਾਰੇ।
ਮੇਜਰਾ। ਹਾਂ। ਕੈਮਰੇ ਕੁਮਰੇ ਚੈੱਕ ਕਰਕੇ ਆ।
ਮਾਨੋ ਚਾਹਲ ਪਿੰਡ ਵਿੱਚ ਜਦ ਅਸੀਂ ਪਹੁੰਚੇ ਤਾਂ ਸਾਨੂੰ sukhi chahal ਬਾਰੇ ਬਹੁਤ ਕੁਝ ਜਾਣਨ ਦਾ ਮੌਕਾ ਮਿਲਿਆ। ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਜਾਣਿਆ ਸੁੱਖੀ ਦੇ ਪਿਛੋਕੜ ਬਾਰੇ, ਸੁੱਖੀ ਦੇ ਪਿੰਡ ਬਾਰੇ, ਕਿਸ ਤਰ੍ਹਾਂ ਦਾ ਮਾਹੌਲ ਹੈ ਤੇ ਕਿਵੇਂ ਕਿਵੇਂ ਕਿਹੜੇ ਸਟਰਗਲ ਚੋਂ ਇਹ ਨਿਕਲ ਕੇ ਅੱਜ ਇਸ ਮੁਕਾਮ ਤੇ ਪਹੁੰਚੇ ਆ।
ਗਿੱਲ ਸਾਹਿਬ, ਤੁਸੀਂ ਇੱਥੇ ਰੈਸਟ ਕਰੋ, ਅਸੀਂ ਸ਼ਿਕਾਰ ਫੜ ਕੇ ਲਿਆਏ।
ਦਾ ਜੀ ਬਹੁਤ ਕਾਫੀ ਵਧੀਆ ਸੁਭਾਅ ਆ। ਕਾਫੀ ਸਮੇਂ ਤੋਂ ਜਿਹੜਾ ਬੰਬੇ ਅਦਾਕਾਰੀ ਇੰਡਸਟਰੀ ਦੇ ਵਿੱਚ ਜਿਹੜਾ ਉੱਥੇ ਗਏ ਆ।
ਹਾਂ, ਸ਼ਿਕਾਰੀ ਸੀਰੀਜ਼ ਹੈ, ਕਿੱਡਾ ਵਧੀਆ ਰੋਲ ਆ ਉਹਦੇ ਵਿੱਚ। ਨਿੱਕਾ ਜੈਲਦਾਰ ਵਗੈਰਾ ਫਿਲਮਾਂ 'ਚ ਆਲ ਵਰਲਡ ਮਸ਼ਹੂਰ ਹੋਏ ਆ।
ਮੇਰਾ ਭਤੀਜਾ ਛੋਟਾ ਗੁਰਜੀਤ, ਤੇ ਮੈਨੂੰ ਇੱਥੇ ਵੀ ਬਹੁਤ ਮਾਣ ਆ, ਬਹੁਤ ਪ੍ਰਾਊਡ ਹੈ ਇੱਥੇ, ਔਰ ਮੈਨੂੰ ਬਹੁਤ ਉਮੀਦ ਆ ਕਿ ਆਉਣ ਵਾਲੇ ਸਮੇਂ 'ਚ ਵੀ ਇਸ ਪਿੰਡ ਤੋਂ ਮਤਲਬ ਇੱਕ ਵਧੀਆ ਨਾਮ ਹੋ ਕੇ ਉੱਠੇਗਾ। ਇਹਨੂੰ ਵੀ ਜਾਣਨਗੇ, ਇਹਦੇ ਨਾਂ ਕਰਕੇ ਪਿੰਡ ਜਾਣਨਗੇ, ਕਿਉਂਕਿ ਇਹ ਬਹੁਤ ਕਾਬਿਲ ਆ।
ਉਦੋਂ ਫਿਰ ਫਿਲਮਾਂ ਵਾਲੀ ਧੌਂਸ ਹੁੰਦੀ ਆ ਐਕਟਰਾਂ ਵਾਲੀ ਕਿ ਆਮ ਮਿਲਦੇ ਨੇ ਭਰਾਵਾਂ?
ਨਹੀਂ ਜੀ, ਨਹੀਂ ਜੀ, ਉਹ ਤਾਂ ਤੁਹਾਨੂੰ ਐ ਲੱਗਣਾ ਨਹੀਂਗਾ ਵੀ ਜਿੱਦਾਂ ਕੋਈ ਫਿਲਮੀ ਅਦਾਕਾਰ ਹੈ ਜੀ।
ਅੱਛਾ ਜੀ।
ਉਹ ਤਾਂ ਫਿਰ ਤੁਹਾਨੂੰ ਬਿਲਕੁਲ ਐ ਲੱਗੂਗਾ ਵੀ ਜਿੱਦਾਂ ਆਪਣਾ ਭਾਈਚਾਰਾ ਵਾ, ਆਪਣੇ ਮਤਲਬ ਭਰਾ ਵਾ ਜਾਂ ਮੰਨ ਲਓ ਆਪਣੇ ਚਾਚੇ ਤਾਇਆਂ ਵਾਂਗੂ, ਇਸ ਤਰ੍ਹਾਂ ਹੀ ਉਹਨਾਂ ਨਾਲ ਵਿਚਰਦੇ ਆ ਜੀ। ਪਿੰਡ ਦੇ ਨਾਲ ਪਿਆਰ ਕਰਕੇ ਜਿਹੜਾ ਵਾ ਉਹਨੂੰ ਬੱਚੇ ਨੂੰ ਕਾਫੀ ਜਿਹੜਾ ਨਾਲ ਸਹਿਯੋਗ ਦੇ ਰਹੇ ਆ। ਜਿੱਥੇ ਜਿੱਥੇ ਵੀ ਉਹਨਾਂ ਨੂੰ ਲੋੜ ਆ, ਉਹਨਾਂ ਦਾ ਸਲਾਹ ਲੈਂਦੇ ਆ, ਕਰਦੇ ਕੰਮ ਉਹਨਾਂ ਨਾਲ। ਗੁਰਜੀਤ ਸਿੰਘ ਕਾਫੀ ਜਿਹੜਾ ਸਾਡਾ ਨੌਜਵਾਨ ਸਭਾ ਦਾ ਮੇਨ ਆਗੂ ਆ ਤੇ ਪਿੰਡ ਦੇ ਬਾਰੇ ਬੜੀ ਵਧੀਆ ਚੰਗੀ ਸੋਚ ਰੱਖਦਾ ਜੀ।
ਜੋ ਚਾਚਾ ਜੀ ਹੈ, ਭਤੀਜਾ, ਮਤਲਬ ਇੱਕ ਹੀ ਬਹੁਤ ਪਿਆਰ ਹੈ ਇਹਨਾਂ ਦਾ।
Shikari film 'ਚ ਬੰਦੇ ਬੁੰਦੇ ਮਾਰਨ ਵਾਲਾ ਕਰੈਕਟਰ ਸੀ, ਉਦਾਂ ਦੇ ਰੀਅਲ 'ਚ ਤਾਂ ਹੈ ਨਹੀਂ।
ਨਹੀਂ ਨਹੀਂ, ਬਹੁਤ ਭਲੇ ਮਾਨਸ ਬੰਦੇ ਆ।
ਨਾ ਬਾਈ ਜੀ।
ਆਪਣੇ ਚਾਚੇ ਦਾ ਲੜਕਾ ਜੀ।
ਅੱਛਾ, ਤੁਹਾਡੇ ਚਾਚੇ ਦਾ ਲੜਕਾ
ਸੇਮ ਹੀ ਜਿੱਦਾਂ ਸੇਮ ਕਾਪੀ ਸੁੱਖੀ ਦੀ ਕਹਿ ਲਓ, ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਹਿੱਟ ਹੋਣਗੇ, ਇਸੇ ਤਰ੍ਹਾਂ ਹੀ ਜਾਣੀ ਕਿ ਜਿਸ ਤਰ੍ਹਾਂ ਉਹ ਹੁਣ ਕੰਮ ਕਰਦੇ ਇਦਾਂ ਹੀ ਗਾਂਹ ਵੱਧਦੇ, ਇੱਦਾਂ ਵੱਧਦੇ ਰਹਿਣਗੇ।
ਇਹ ਦਿਓਰ ਹੈ?
ਹਾਂ, ਦਿਓਰ ਹੈ ਮੇਰਾ, ਹਾਂਜੀ।
ਠੀਕ ਹੈ, ਠੀਕ।
ਹਾਂਜੀ, ਫਿਲਮਾਂ ਦੇ ਕੰਮ ਕਰਦੇ ਆ।
ਹਾਂਜੀ।
ਹਾਂਜੀ। ਹਾਂਜੀ।
ਤੇ ਤੁਹਾਡਾ ਬੇਟਾ ਵੀ ਫਿਲਮਾਂ ਦਾ ਹੀ ਕੰਮ ਕਰਦਾ?
ਹਾਂਜੀ, ਉਹ ਵੀ ਫਿਲਮਾਂ ਦਾ ਹੀ ਕੰਮ ਕਰਦਾ, ਡਾਇਰੈਕਟਰ ਆ।
ਇਹਨਾਂ ਦੇ ਸਾਰੇ ਡਾਇਲੌਗ ਵਧੀਆ ਆ ਜੀ, ਕੋਈ ਫਿਲਮ ਨਹੀਂ ਮਾੜੀ ਬਣਾਉਂਦੇ।
ਠੀਕ ਹੈ।
ਸਾਰੀਆਂ ਫਿਲਮਾਂ ਵਧੀਆ ਪਿੰਡ ਦੇ ਵਿੱਚ ਜ਼ਿਆਦਾ ਇਹਨਾਂ ਵਧੀਆ ਸਾਡੇ ਪਿੰਡ ਜਾ ਕੇ ਫਿਲਮ ਬਣਾਈ ਸੀ ਇੱਕ।
ਜ਼ਿਆਦਾ ਪਸੰਦ ਕਿਹੜੀ ਫਿਲਮ ਆਈ ਸੀ? ਜੀ।
ਹਾਂਜੀ, ਉਹ ਪਿੱਛੇ ਹੀ ਗੁਰਦੁਆਰਾ, ਉਹਦੇ ਵਿੱਚ ਬਣਾਈ ਸੀ। ਪਿੰਡ ਦੇ ਵਿੱਚ ਨਾ ਫਿਲਮ ਬਣਾਈ, ਉਹਦੇ ਬਾਰੇ ਅਸੀਂ ਬਹੁਤ ਵਧੀਆ ਕਵਾਂਗੇ।
ਕੋਈ ਮਾਣ ਨਹੀਂ, ਕੋਈ ਕੁਛ ਨਹੀਂ ਜੀ।
ਠੀਕ ਹੈ।
ਸਿਰਫ ਇੱਕ ਸਧਾਰਨ ਵਿਅਕਤੀ ਦੀ ਤਰ੍ਹਾਂ ਆਉਂਦੇ ਆ ਤੇ ਮਿਲਦੇ ਬੱਚੇ ਆ।
ਘੁੱਗੀ ਘਰੇ ਘੂੰ ਘੂੰ।
Pinda de jaye ਆਂ।
ਸਤਿ ਸ਼੍ਰੀ ਅਕਾਲ ਜੀ, ਸਫ਼ਰ ਟੈਲੀਵਿਜ਼ਨ ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਅੱਜ ਦੇ ਇਸ ਐਪੀਸੋਡ ਵਿੱਚ ਅੱਜ ਆਪਾਂ ਗੱਲ ਕਰਾਂਗੇ sukhi chahal ਬਾਰੇ। ਸੁਖਵਿੰਦਰ ਸਿੰਘ ਸੁੱਖੀ, ਸੁੱਖੀ ਜਿਹੜੇ ਮਾਨੋ ਚਾਹਲ ਪਿੰਡ ਦੇ ਨੇ ਤੇ ਤੁਸੀਂ ਫਿਲਮਾਂ ਦੇ ਵਿੱਚ ਉਹਨਾਂ ਨੂੰ ਬਖੂਬੀ ਪਿਆਰ ਦਿੱਤਾ ਤੇ ਬਖੂਬੀ ਉਹਨਾਂ ਦੀਆਂ ਫਿਲਮਾਂ ਤੇ ਹਾਸੇ ਵੀ ਹੋ, ਚਾਹੇ ਉਹ ਨਿੱਕਾ ਜੈਲਦਾਰ ਹੋਊਗੀ ਤੇ ਚਾਹੇ ਹੁਣ ਅੱਜ ਦੀ ਘੜੀ ਵਿੱਚ ਚੱਲ ਰਹੀ Shikari film ਦੇ ਵਿੱਚ ਉਹਨਾਂ ਦਾ ਮੇਜਰ ਦਾ ਕਿਰਦਾਰ ਵੀ ਵੱਖਰਾ ਕਿਰਦਾਰ ਹੈ। ਉਹਨਾਂ ਦੇ ਪਿੰਡ ਵਿੱਚ ਪਹੁੰਚਿਆ, ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕਿੱਦਾਂ ਦਾ ਸੁਭਾਅ, ਕਿੱਦਾਂ ਦੀ ਰਹਿਣੀ ਬਹਿਣੀ ਆ ਜਾਂ ਕਦੋਂ ਤੋਂ ਪਿੰਡ ਛੱਡ ਕੇ ਫਿਲਮਾਂ ਵਾਲੇ ਪਾਸੇ ਗਏ ਨੇ। ਤੇ ਇਧਰਲੇ ਪਾਸੇ ਪਿੰਡ ਦੇ ਸੱਜਣ ਕੋਲ ਸਾਡੇ ਨਾਲ ਮੌਜੂਦ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ, ਤੁਸੀਂ ਸੁਖਰਾਜ ਸਿੰਘ ਜੀ।
ਕੀ ਨਾਮ ਹੈ ਮਹਾਰਾਜ ਤੁਹਾਡਾ? ਸੁਖਰਾਜ ਜੀ।
ਹਾਂਜੀ।
ਸੁਖਰਾਜ ਜੀ, ਅਸੀਂ ਤੁਹਾਡੇ ਪਿੰਡ ਦੇ ਆਰਟਿਸਟ ਸੁੱਖੀ ਬਾਰੇ ਗੱਲ ਕਰਨੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸੁਖਵਿੰਦਰ ਸਿੰਘ ਸੁੱਖੀ।
ਹਾਂਜੀ ਹਾਂਜੀ।
ਉਹਨਾਂ ਬਾਰੇ ਸਾਨੂੰ ਦੱਸੋ, ਕਿਉਂਕਿ ਅੱਜ ਦੀ ਗੱਲਬਾਤ ਸਾਰੀ ਉਹਨਾਂ ਬਾਰੇ ਰਹੂਗੀ, ਕਿੱਦਾਂ ਦੇ ਸੁਭਾਅ ਦੇ ਪਰਸਨ ਨੇ, ਕਿੱਦਾਂ ਪਿੰਡ 'ਚ ਆਉਣੀ ਜਾਣੀ ਦਾ ਕੀ ਮਾਹੌਲ ਹੈ?
ਉਹਨਾਂ ਦਾ ਜੀ ਬਹੁਤ ਕਾਫੀ ਵਧੀਆ ਸੁਭਾਅ ਆ। ਕਾਫੀ ਸਮੇਂ ਤੋਂ ਜਿਹੜਾ ਬੰਬੇ ਅਦਾਕਾਰੀ ਇੰਡਸਟਰੀ ਦੇ ਵਿੱਚ ਜਿਹੜਾ ਉੱਥੇ ਗਏ ਆ, ਤੇ ਤੁਸੀਂ ਉਹਨਾਂ ਨੂੰ ਬਹੁਤ ਬਾਖੂਬੀ ਜਾਣਦੇ ਜੇ, ਸਾਰੇ ਹੀ ਅਦਾਕਾਰਾਂ ਨੂੰ ਦੇ ਵਿੱਚ ਬਹੁਤ ਵਧੀਆ ਉਹਨਾਂ ਦਾ ਸਥਾਨ ਆ। ਇਸ ਤਰ੍ਹਾਂ ਕਿ ਉਹਨਾਂ ਦੀਆਂ ਕਾਫੀ ਤੁਸੀਂ ਫਿਲਮਾਂ ਵੀ ਦੇਖ ਚੁੱਕੇ ਜੇ, ਤੇ ਜਿਹਦੇ ਵਿੱਚ ਕਾਫੀ ਉਹਨਾਂ ਦੇ ਬੜੇ ਸੋਹਣੇ ਰੋਲ ਜਿਹੜੇ ਆ ਆਪਾਂ ਨੂੰ ਵੇਖਣ ਨੂੰ ਮਿਲਦੇ ਆ। ਜਦੋਂ ਵੀ ਪਿੰਡ ਬਾਬਾ ਰਾਮ ਜੋਗੀ ਸਾਹਿਬ ਜੀ ਗੁਰਦੁਆਰਾ ਵਿਖੇ ਜਿਹੜਾ ਮੇਲਾ ਹੁੰਦਾ ਵਾ ਸਾਲਾਨਾ, ਉਸ ਦੇ ਵਿੱਚ ਜ਼ਰੂਰ ਹਾਜ਼ਰੀ ਲਾਉਂਦੇ ਆ, ਜ਼ਰੂਰ ਪਹੁੰਚਦੇ ਆ। ਪਿੰਡ ਦੇ ਜਿੰਨੇ ਵੀ ਉਹਨਾਂ ਦੇ ਸਾਥੀ ਆ, ਉਹਨਾਂ ਦੇ ਸੰਗੀ ਆ, ਜੰਪਲ ਉਹਨਾਂ ਦੇ ਨਾਲ ਦੇ ਆ, ਉਹਨਾਂ ਨੂੰ ਮਿਲਦੇ ਆ, ਛੋਟਿਆਂ ਨੂੰ ਮਿਲਦੇ ਆ, ਵੱਡਿਆਂ ਤੋਂ ਸਤਿਕਾਰ ਲੈਂਦੇ ਆ। ਇਸ ਤਰ੍ਹਾਂ ਕਿ ਜਿੱਦਾਂ ਕਿ ਸਾਡੀ ਨੌਜਵਾਨ ਸਭਾ ਨਾਲ ਬਹੁਤ ਉਹਨਾਂ ਦਾ ਪਿਆਰ ਆ, ਨੇੜਤਾ ਵਾ। ਪਿਛਲੇ ਸਮੇਂ ਵੀ ਜਦੋਂ ਵੀ ਆਉਂਦੇ ਆ, ਅਸੀਂ ਉਹਨਾਂ ਦਾ ਮਾਣ ਸਨਮਾਨ ਕਰਦੇ ਆ, ਜੀ ਆਇਆਂ ਆਖਦੇ ਆ। ਉਹ ਵੀ ਸਾਡੇ ਨਾਲ, ਜਿੱਦਾਂ ਕਿ ਵੀਰ ਗੁਰਜੀਤ ਸਿੰਘ ਜੀ ਤੁਸੀਂ ਜਾਣਦੇ ਜੇ, ਉਹਨਾਂ ਦੇ ਨਕਸ਼ੇ ਕਦਮ ਤੁਰਦਾ ਆ ਵਾ, ਜਿਹੜਾ ਅਦਾਕਾਰੀ ਦੇ ਵਿੱਚ ਜਿਹੜਾ ਉਹ ਕਾਫੀ ਨਾਮਣਾ ਖੱਟ ਚੁੱਕਾ ਵਾ। ਠੀਕ ਹੈ।
ਗੁਰਜੀਤ ਸਿੰਘ ਉਹੀ ਜਿਹੜੀ ਇੱਕ ਵੀਡੀਓ ਕਲਿੱਪ ਚ ਸੁੱਖੀ ਕਹਿੰਦੇ ਨੇ ਕਿ ਮੇਰਾ ਭਤੀਜਾ ਗੁਰਜੀਤ ਵਧੀਆ ਨਾਮ ਨਾਲ ਲੈ ਕੇ ਪਿੰਡ ਚੋਂ ਆਵੇਗਾ।
ਹਾਂਜੀ, ਉਹ ਜੀ ਉਹਨਾਂ ਦਾ ਮਤਲਬ ਪਿੰਡ ਦੇ ਨਾਲ ਪਿਆਰ ਕਰਕੇ ਜਿਹੜਾ ਵਾ ਉਹਨੂੰ ਬੱਚੇ ਨੂੰ ਕਾਫੀ ਜਿਹੜਾ ਨਾਲ ਸਹਿਯੋਗ ਦੇ ਰਹੇ ਆ। ਜਿੱਥੇ ਜਿੱਥੇ ਵੀ ਉਹਨਾਂ ਨੂੰ ਲੋੜ ਆ, ਉਹਨਾਂ ਦਾ ਸਲਾਹ ਲੈਂਦੇ ਆ, ਕਰਦੇ ਕੰਮ ਉਹਨਾਂ ਨਾਲ। ਗੁਰਜੀਤ ਸਿੰਘ ਕਾਫੀ ਜਿਹੜਾ ਸਾਡਾ ਨੌਜਵਾਨ ਸਭਾ ਦਾ ਮੇਨ ਆਗੂ ਆ, ਤੇ ਪਿੰਡ ਦੇ ਬਾਰੇ ਬੜੀ ਵਧੀਆ ਚੰਗੀ ਸੋਚ ਰੱਖਦਾ ਜੀ।
ਸਾਡੇ ਨਾਲ ਇੱਕ ਕਲੱਬ ਬਣਿਆ, ਨੌਜਵਾਨ ਸਭਾ ਬਣੀ ਹੋਈ ਹੈ।
ਸਾਡਾ ਜੀ Azad sports and culture club ਬਣਿਆ ਜੀ, ਨਾਲ ਨੌਜਵਾਨ ਸਭਾ ਜਿਹੜੀ ਆ ਪੁਰਾਤਨ 2010-12 ਤੋਂ ਚੱਲ ਰਹੀ ਹੈ ਜੀ।
ਜੀ।
ਤੇ ਪਿੰਡ ਦੇ ਵਿੱਚ ਕਾਫੀ ਜਿਹੜੇ ਆ ਉਹ ਮਤਲਬ ਸਮਾਜ ਭਲਾਈ ਦੇ ਕੰਮ, ਧਾਰਮਿਕ ਦੇ ਕੰਮ ਸਾਰੇ ਜਿਹੜੇ ਆ ਉਹ ਅਸੀਂ ਰਲ ਮਿਲ ਕੇ ਸਾਰੇ ਵੀਰ ਪਿੰਡ ਦੇ ਸਹਿਯੋਗ ਦੇ ਨਾਲ ਕਰਦੇ ਆ। ਜਿੱਦਾਂ ਕਿ ਤੁਸੀਂ ਵੇਖ ਚੁੱਕੇ ਹੋ ਕਿ ਪਿੰਡ ਦੇ ਵਿੱਚ ਜਿਹੜਾ ਵਾ ਕਾਫੀ ਵੱਡਾ ਇੱਕ ਪਿੰਡ ਦੇ ਵਿੱਚ ਛੱਪੜ ਸੀ, ਜਿਸ ਨੂੰ ਅਸੀਂ ਪੂਰ ਕੇ ਜਿਹੜਾ ਵਾ ਪਿੰਡ ਵਾਸੀਆਂ ਦੇ ਸਹਿਯੋਗ ਨਾਲ, NRI ਦੇ ਸਹਿਯੋਗ ਦੇ ਨਾਲ, ਫੌਜੀ ਵੀਰ ਸਾਡੇ ਜਾਂ ਸਾਡੇ ਹੋਰ ਪੁਲਸੀਏ ਵੀਰ ਆ, ਉਹਨਾਂ ਦੇ ਸਹਿਯੋਗ ਨਾਲ ਜਿਹੜਾ ਵਾ ਅਸੀਂ ਪਿੰਡ ਦੇ ਵਿੱਚ ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਬਣਾਈ। ਠੀਕ ਹੈ, ਕਾਫੀ ਨਾਲ ਇੱਕ ਕਲੱਬ ਬਣਾਇਆ, ਜਿਮ ਜੀ, ਕਾਫੀ ਉੱਥੇ ਵਧੀਆ ਜਿਹੜਾ ਵਾ ਬੱਚੇ ਖੇਡਦੇ ਆ। ਸੋ ਇਸ ਤਰ੍ਹਾਂ ਕੇ ਹੋਰ ਵੀ ਕਾਫੀ ਕੰਮ, ਜਿੱਦਾਂ ਕਿ ਪਿੰਡ ਦੇ ਵਿੱਚ ਕੋਈ ਸ਼ਮਸ਼ਾਨ ਘਾਟ ਦੀਆਂ ਸਫਾਈਆਂ ਵਾ ਜਾਂ ਕੋਈ ਗੁਰਦੁਆਰੇ ਸਾਹਿਬ ਦੀਆਂ ਸਫਾਈਆਂ ਜਾਂ ਕੋਈ ਹੋਰ ਸੇਵਾਵਾਂ ਵਾ, ਉਹ ਸਾਰੇ ਸਾਡੇ ਨੌਜਵਾਨ ਸਭਾ ਦੇ ਵੀਰ ਰਲ ਮਿਲ ਕੇ ਕਰਦੇ ਆ। ਸੋ ਜਿੱਦਾਂ ਕਿ ਪਿੰਡ ਦੇ ਵਿੱਚ ਕੋਈ ਸਮਾਜ ਭਲਾਈ ਦੇ ਵਾਸਤੇ, ਜਿੱਦਾਂ ਕੋਈ ਛੋਟੀ ਕਿਸੇ ਗਰੀਬ ਭੈਣ ਭਰਾ ਦਾ ਕੋਈ ਵਿਆਹ ਵਾ, ਕਿਸੇ ਸਾਡੀ ਭੈਣ ਦਾ ਧੀ ਦਾ ਵਿਆਹ ਵਾ, ਉੱਥੇ ਵੀ ਅਸੀਂ ਜਿਹੜਾ ਵਾ ਥੋੜਾ ਬਹੁਤਾ ਤਿਲ ਫੁੱਲ ਜਿਹੜਾ ਸੰਗਤ ਤੋਂ ਕਰਕੇ ਸਹਿਯੋਗ ਤੇ ਥੋੜਾ ਬਹੁਤਾ ਤਿਲ ਫੁੱਲ ਜ਼ਰੂਰ ਦਿੰਦੇ ਉੱਥੇ ਜੀ।
ਅੱਛਾ, ਏਸੀ ਵਾਲੇ ਅੱਡੇ ਦਾ ਵੀ ਕੋਈ ਜ਼ਿਕਰ ਸੁਣ ਰਿਹਾ ਸੀ, ਉਹਦਾ ਕੀ ਹੈ ਜੀ?
ਪਿੰਡ ਦੇ ਵਿੱਚ ਉਹ ਸਰਦਾਰ ਜੀ ਸਾਡੇ ਨਗਰ ਦੇ ਵਿੱਚ ਇੱਕ ਬਹੁਤ ਹੀ ਜਿਹੜੇ ਆ ਸਲਾਹੁਣਯੋਗ ਫੌਜੀ ਵੀਰ ਆ ਸਾਡੇ ਵੱਡੇ ਵੀਰ ਸਰਦਾਰ ਅਵਤਾਰ ਸਿੰਘ ਜੀ।
ਉਹ ਜਦੋਂ ਤੋਂ ਰਿਟਾਇਰ ਆਏ ਆ, ਪਿੰਡ ਵਾਸਤੇ ਕਾਫੀ ਲਗਾਅ ਉਹਨਾਂ ਦਾ ਜੀ। ਜਿੱਥੇ ਵੀ ਕਿਤੇ ਉਹਨਾਂ ਦੀਆਂ ਦੁਕਾਨਾਂ ਵੇਖੋ, ਜਿੱਦਾਂ ਕਿ ਮਾਰਕੀਟ ਉਹਨਾਂ ਦੀ ਬਹੁਤ ਸੋਹਣੀ ਬਣੀ ਆ। ਸਾਰੀਆਂ ਦੁਕਾਨਾਂ ਜਿਹੜੀਆਂ ਇੱਕੋ ਹੀ ਆ, ਉਹਨਾਂ ਨੇ ਗੇਟ ਦੇ ਉੱਤੇ ਮਾਰਕੀਟ ਬਣਾਈ ਆ।
ਜੀ।
ਉੱਥੇ ਜੀ ਪੁਰਾਤਨ ਇੱਕ ਏਸੀ, ਪੁਰਾਤਨ ਅੱਡਾ ਸੀ, ਉਹਨੂੰ ਕਿ ਉਹਨਾਂ ਨੇ ਏਸੀ ਕਰਾਤਾ।
ਅੱਛਾ, ਉਹ ਅੱਡਾ ਬੱਸ ਸਟੈਂਡ ਆ ਜਿਹੜਾ, ਉਹ ਏਸੀ ਕੀਤਾ ਹੋਇਆ ਹੈਗਾ।
ਹਾਂਜੀ, ਬੜੀ ਵਧੀਆ।
ਮੈਨੂੰ ਲੱਗਦਾ ਪੰਜਾਬ ਦਾ ਪਹਿਲਾ ਅੱਡਾ ਹੋਊਗਾ।
ਪਹਿਲਾ ਅੱਡਾ ਜੀ। ਸਾਡੇ ਨਾ ਤੁਸੀਂ ਵੇਖ ਰਹੇ ਹੋਗੇ, ਸਾਡੇ ਪਿੰਡ ਦੇ ਵਿੱਚ ਚਾਰ ਪੰਜ ਜਿਹੜੇ ਅੱਡੇ ਆ ਨਾ, ਕਾਫੀ ਮੁਸਾਫਰਖਾਨੇ ਜਿਹਨੂੰ ਆਪਾਂ ਕਹਿ ਸਕਦੇ ਆ, ਉਹਨਾਂ ਦੇ ਵਿੱਚ ਇੱਕ ਵੱਖਰੀ ਚੀਜ਼ ਇਹ ਆ ਵੀ ਹਰ ਸਾਲ ਉੱਥੇ ਕੋਈ ਨਾ ਕੋਈ ਪ੍ਰੋਗਰਾਮ ਧਾਰਮਿਕ ਕਰਕੇ ਤੇ ਉਹਦੇ ਵਿੱਚ ਲੰਗਰ ਦਾ ਪ੍ਰੋਗਰਾਮ ਕੀਤਾ ਜਾਂਦਾ ਵਾ। ਮਹੀਨੇ ਪਿੱਛੋਂ ਜਿਹੜਾ ਵਾ, ਜਿੱਦਾਂ ਸੰਗਰਾਂਦ ਹੋ ਗਈ, ਠੀਕ ਹੈ, 14 ਵਾਲੇ ਦਿਨ ਵੱਖ-ਵੱਖ ਅੱਡਿਆਂ ਤੇ ਉਸ ਤਰੀਕੇ ਨਾਲ ਜਿਹੜਾ ਵਾ ਉਹ ਗੁਰੂ ਘਰ ਨੂੰ ਮੁੱਖ ਰੱਖਦੇ ਹੋਏ, ਧਰਮ ਨੂੰ ਮੁੱਖ ਰੱਖਦੇ ਹੋਏ ਜਿਹੜਾ ਉੱਥੇ ਲੰਗਰ ਦੀ ਵਿਵਸਥਾ ਕੀਤੀ ਜਾਂਦੀ ਆ। ਆਏ ਗਏ ਰਾਹੀਆਂ ਨੂੰ ਉੱਥੇ ਲੰਗਰ ਪਾਣੀ ਛਕਾਇਆ ਜਾਂਦਾ ਵਾ। ਸੋ ਹਰ ਇੱਕ ਅੱਡੇ ਦੇ ਵਿੱਚ ਮਤਲਬ ਬੈਠਣ ਵਾਸਤੇ, ਹਵਾ ਵਾਸਤੇ ਪੱਖੇ, ਏਸੀ, ਫਿਰ ਵਾਟਰ ਕੂਲਰ, ਪਾਣੀ ਦਾ ਪ੍ਰਬੰਧ ਹਰ ਇੱਕ ਥਾਂ ਤੇ, ਹਰ ਇੱਕ ਅੱਡੇ ਜੀ ਸਾਡੇ ਹੈਗਾ ਵਾ। ਚਾਰ ਪੰਜ ਅੱਡੇ ਸਾਡੇ ਬਣੇ ਆ, ਕਿਉਂਕਿ ਕਾਫੀ ਜਿਹੜਾ ਵਾ ਰਕਬਾ ਵਾ ਉਹ ਮੇਨ ਰੋਡ ਦੇ ਨਾਲ ਲੱਗਦਾ ਵਾ। ਸਾਡਾ ਜਿਹੜਾ ਮਾਣੋ ਚਾਹਲ ਨਗਰ ਆ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦ, ਉਹਨਾਂ ਦੀ ਜਿਹੜੀ ਆ ਵਸਾਈ ਨਗਰੀ ਤਰਨਤਾਰਨ ਸਾਹਿਬ, ਉਹਨਾਂ ਦੀ ਨਗਰੀ ਦੇ ਬਿਲਕੁਲ ਨਜ਼ਦੀਕ ਆ, 8-9 ਕਿਲੋਮੀਟਰ ਦੇ ਵਿੱਥ ਤੇ ਪੈਂਦਾ ਵਾ।
ਜੀ।
ਸੋ ਜਿਹੜਾ ਇਹ ਨਗਰ ਆ ਕਾਫੀ ਇਤਿਹਾਸਕ ਆ, ਬੜੇ ਮਾਣ ਮੱਤੇ ਇੱਥੇ ਇਤਿਹਾਸਕਾਰ ਵੀ ਹੋਏ ਆ, ਅਦਾਕਾਰ ਵੀ ਹੋਏ ਆ। ਇਸ ਤੋਂ ਉਪਰੰਤ ਜਿਹੜੇ ਆ ਇਹ ਕਾਫੀ ਸਾਹਿਤਕਾਰ ਹੋਏ ਆ, ਜਿੱਦਾਂ ਕਿ ਸਵਰਗਵਾਸੀ ਅਨਭੋਲ ਸਿੰਘ, ਅਵਤਾਰ ਸਿੰਘ ਜੀ ਅਨਭੋਲ, ਉਹ ਜੀ ਸਾਡੇ ਕਾਫੀ ਪੁਰਾਤਨ ਸਾਹਿਤਕਾਰ ਸੀ। ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਸਾਡੇ ਕਾਮਾਗਾਟਾ ਮਾਰੂ ਜਿਹੜੀ ਆ, ਤੁਸੀਂ ਫਿਲਮ ਵੀ ਵੇਖ ਰਹੇ ਜੇ, ਉਹਦੇ ਵਿੱਚ ਵੀ ਸਾਡੇ ਨਗਰ ਦੇ ਜਿਹੜੇ ਆ ਉਹਨਾਂ ਨੇ ਦੋ ਤਿੰਨ ਸਿੰਘਾਂ ਨੇ ਜਿਹੜਾ ਯੋਗਦਾਨ ਪਾਇਆ। ਫਿਰ ਆਜ਼ਾਦ ਹਿੰਦ ਫੌਜ, ਉਹਦੇ ਵਿੱਚ ਵੀ ਸਾਡੇ ਦੋ ਤਿੰਨ ਜਿਹੜੇ ਆ ਉਹ ਪਿੰਡ ਦੇ ਜਿਹੜੇ ਆ ਸਾਡੇ ਲੋਕ ਆ, ਉਹਨਾਂ ਨੇ ਵਿੱਚ ਉਹਦੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਉਸ ਤੋਂ ਬਾਅਦ ਤੁਸੀਂ ਵੇਖ ਰਹੇ ਜੇ ਵੀ ਜਿੱਦਾਂ 47 ਦੇ ਟਾਈਮ ਜਿਹੜਾ ਵਾ ਸਾਡੇ ਕਾਫੀ ਜਿਹੜਾ ਵਾ ਪਿੰਡ ਜਿਹੜਾ ਬੜਾ ਇੱਕ ਸੁਚੱਜੇ ਤਰੀਕੇ ਨਾਲ ਉਹਨਾਂ ਨੇ ਯੋਗਦਾਨ ਦਿੱਤਾ ਵੀ ਸਾਡੇ ਪਿੰਡ ਦੇ ਵਿੱਚ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਸਾਡੇ ਪਿੰਡ ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਸੀ, ਉਹਨਾਂ ਨੂੰ ਬੜੇ ਤਰੀਕੇ ਦੇ ਨਾਲ ਜਿਹੜਾ ਵਾ ਸੇਫ ਜਗ੍ਹਾ ਤੇ ਪਹੁੰਚਾਇਆ ਗਿਆ, ਜਿੱਦਾਂ ਕੈਂਪਾਂ ਦੇ ਵਿੱਚ।
ਮਤਲਬ ਇਤਿਹਾਸਕ ਪਿੰਡ ਹੈ ਇਹ, ਕੋਈ ਆਮ ਪਿੰਡ ਨਹੀਂ ਗਾ।
ਆਮ ਪਿੰਡ ਨਹੀਂ, ਇਹ ਕਾਫੀ ਬਹੁਤ ਜ਼ਿਆਦਾ ਪੁਰਾਣਾ ਪਿੰਡ ਹੈ ਜੀ। ਇਸ ਦੇ ਵਿਸ਼ੇ ਦੇ ਵਿੱਚ ਜਿਹੜਾ ਤੁਹਾਨੂੰ ਮੈਂ ਦੱਸ ਦਿਆਂ ਵਾਂ ਵੀ ਇੱਕ ਸਾਡੇ ਮਾਸਟਰ ਜੀ ਜਸਵਿੰਦਰ ਸਿੰਘ ਜੀ ਆ ਮਾਣੋ ਚਾਹਲ, ਇਸ ਟਾਈਮ ਤੇ ਉਹ ਤਰਨਤਾਰਨ ਦੀ ਨਗਰੀ 'ਚ ਰਹਿ ਰਹੇ ਆ। ਉਹਨਾਂ ਦੇ ਬੇਟੇ ਇੱਥੇ ਨੌਕਰੀ ਕਰ ਰਹੇ ਪਿੰਡ ਦੇ ਵਿੱਚ ਹੀ, ਡਿਸਪੈਂਸਰੀ ਦੇ ਵਿੱਚ। ਕਾਫੀ ਸੁਲਝੇ ਹੋਏ ਸਾਹਿਤਕਾਰ ਆ ਜਸਵਿੰਦਰ ਸਿੰਘ ਜੀ ਮਾਸਟਰ ਜੀ। ਉਹਨਾਂ ਨੇ ਸਾਡੇ ਪਿੰਡ ਬਾਰੇ ਇੱਕ ਕਿਤਾਬ ਲਿਖੀ ਹੈ ਜੀ।
ਮੈਂ ਦੇਖ ਰਿਹਾ ਜਿਹੜੀ ਤੁਹਾਡੇ ਹੱਥ 'ਚ ਫੜੀ ਹੋਈ ਹੈ।
ਮੇਰੇ ਪਿੰਡ ਤੇ ਮੇਰੇ ਲੋਕ।
ਜੀ।
ਇਹ ਪਿੰਡ ਦੇ ਲੋਕਾਂ ਨੇ ਕਾਫੀ ਮਤਲਬ ਸਲਾਹਿਆ ਇਹਨਾਂ ਨੂੰ ਜੀ, ਪੜ੍ਹਿਆ ਵਾ ਇਹਨਾਂ ਨੂੰ, ਇਸ ਤੋਂ ਬਾਰੇ ਵੀ ਬਹੁਤ ਜਾਣਕਾਰੀ ਮਿਲਦੀ ਆ। ਉਹਨਾਂ ਨੇ ਬੜੇ ਅੰਕੜੇ ਇਕੱਠੇ ਕਰਕੇ ਇਸ ਕਿਤਾਬ ਦੇ ਵਿੱਚ ਲਿਖੇ ਆ।
ਪੂਰੇ ਪਿੰਡ ਦਾ ਇਹ ਹਿਸਟਰੀ ਆ ਜਿਹੜੀ ਉਹ ਇਹ ਕਿਤਾਬ ਵਿੱਚ ਦਰਜ ਹੈ।
ਦਰਜ ਹੈ ਜੀ। ਉਸ ਤੋਂ ਬਾਅਦ ਮੈਂ ਦੱਸਣਾ ਚਾਹੁੰਦਾ ਜੀ, ਆਪਣੇ ਪਿੰਡ ਜਿੱਦਾਂ ਕਿ ਤਿੰਨ ਸ਼ਹੀਦ ਸਿੰਘ ਹੋਏ, ਫੌਜੀ ਸ਼ਹੀਦ, ਜਿਵੇਂ ਕਿ ਸਰਦਾਰ ਬਚਨ ਸਿੰਘ ਜੀ ਸ਼ਹੀਦ, ਸਰਦਾਰ ਸਵਰਨ ਸਿੰਘ ਜੀ ਤੇ ਸ਼ਹੀਦ ਕੈਪਟਨ ਮਨਜੀਤ ਸਿੰਘ ਜੀ, ਜਿਨ੍ਹਾਂ ਦੇ ਨਾਂ ਤੇ ਪਿੰਡ ਜਿਹੜੀ ਡਿਸਪੈਂਸਰੀ ਵੀ ਬਣੀ ਆ। ਸੋ ਸਾਡੇ ਇਸ ਤਰ੍ਹਾਂ ਪਿੰਡ ਦੇ ਵਿੱਚ ਫੌਜੀ ਸ਼ਹੀਦਾਂ ਦਾ ਵੀ ਕਾਫੀ ਯੋਗਦਾਨ ਹੈ। ਆਜ਼ਾਦੀ ਘੁਲਾਟੀਏ ਵੀ ਹੋਏ ਆ ਜੀ। ਇਸ ਤਰ੍ਹਾਂ ਜੈਤੋ ਦੇ ਮੋਰਚੇ 'ਚ ਵੀ ਜਿਹੜੀਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਾਡਾ ਕਾਫੀ ਇਤਿਹਾਸਕ ਮਾਣ ਮੱਤਾ ਪਿੰਡ ਹੈ ਜੀ। ਚਲੋ ਅਸੀਂ ਪਿੰਡ ਦੇ ਵਿਕਾਸ ਪ੍ਰਤੀ ਜਿਹੜਾ ਵਾ ਥੋੜਾ ਕੁ ਅਜੇ ਪਿਛੜੇ ਆ ਲੋਕਾਂ ਨਾਲੋਂ, ਕਿਉਂਕਿ ਪਿੰਡ ਵੱਡਾ ਹੋਣ ਕਰਕੇ ਜਾਂ ਕੁਝ ਹੋਰ ਮੰਨ ਲਓ ਮੁਸ਼ਕਲਾਂ ਆਉਣ ਕਰਕੇ ਜਿਹੜਾ ਪਿੰਡ ਹੈ ਨਾ ਸਾਡਾ, ਮਤਲਬ ਭੂਗੋਲਿਕ ਸਥਿਤੀ ਦੇ ਤਰੀਕੇ ਨਾਲ ਜਿਹੜਾ ਵਾ ਨਾ ਕਾਫੀ ਲੋਕਾਂ ਨਾਲੋਂ ਥੋੜਾ ਇਹ ਪਿੱਛੇ ਆ ਬਾਕੀ ਪਿੰਡਾਂ ਨਾਲੋਂ।
ਅੱਛਾ ਜੀ।
ਪਰ ਬੜੀ ਵਧੀਆ ਐਤਕੀਂ ਗੱਲ ਹੋਈ ਹੈ। ਚਲੋ ਅਸੀਂ ਨੌਜਵਾਨ ਸਭਾ ਨੇ ਕੋਸ਼ਿਸ਼ ਕੀਤੀ ਸੀ ਵੀ ਬਿਨਾਂ ਕਿਸੇ ਭੇਦਭਾਵ ਤੋਂ, ਲੜਾਈ ਝਗੜੇ ਤੋਂ, ਕਿਸੇ ਮਤਲਬ ਪਿੰਡ ਦੇ ਵਿੱਚ ਜਿੰਨਾ ਵੀ ਆ ਸਹਿਯੋਗ, ਪਾਰਟੀ ਬਾਜ਼ੀਆਂ ਦੇ ਉੱਪਰ ਉੱਠ ਕੇ ਤੇ ਪਿੰਡ ਦੇ ਵਿੱਚ ਸਰਬਸੰਮਤੀ ਕਰਾਈ ਜਾਵੇ। ਉਹ ਚਲੋ ਸਾਡਾ ਸੁਪਨਾ ਵੀਰਾਂ ਦਾ ਪੂਰਾ ਹੋਇਆ, ਸਾਰੇ ਨਗਰ ਦਾ। ਚਲੋ ਕੁਛ ਊਣਤਾਈਆਂ ਹੈਗੀਆਂ ਅਜੇ, ਕਿਉਂਕਿ ਤੁਹਾਨੂੰ ਪਤਾ ਵਾ ਵੀ ਜਦੋਂ ਇਹ ਪਹਿਲੀ ਵਾਰ ਕੋਈ ਕੰਮ ਕਰੀਏ ਜਾਂ ਸੰਪੂਰਨ ਨਹੀਂ, ਸਹੀ ਸਿਰੇ ਨਹੀਂ ਚੜ੍ਹਦਾ, ਪਰ ਫਿਰ ਵੀ ਬੜਾ ਵਧੀਆ ਵਾ ਵੀ ਸਾਡੇ ਪਿੰਡ ਦੇ ਸਾਰੇ ਹੀ ਜਿਹੜੇ ਨੁਮਾਇੰਦੇ ਆ ਪਾਰਟੀਆਂ ਦੇ, ਉਹਨਾਂ ਨੇ ਸਹਿਯੋਗ ਦਿੱਤਾ। ਕਿਸੇ ਨੇ ਕੋਈ ਕਿੰਤੂ ਪਰੰਤੂ ਨਹੀਂ ਕੀਤੀ, ਹਰ ਇੱਕ ਨੇ ਬੜੇ ਤਰੀਕੇ ਨਾਲ ਜਿਹੜਾ ਵਾ ਇਸ ਚੀਜ਼ ਨੂੰ ਹੈਂਡਲ ਕੀਤਾ। ਕਾਫੀ ਵੱਡਾ ਪਿੰਡ ਆ ਸਾਡੇ ਪਿੰਡ, 10,000 ਆਬਾਦੀ ਪਲੱਸ ਆ ਜੀ। ਇਹਦੇ ਵਿੱਚ 6-7 ਹਜ਼ਾਰ ਵੋਟ ਆਪਾਂ ਕਹਿ ਸਕਦੇ ਹੋਊਗੀ। ਠੀਕ ਆ, ਇੰਨੀ ਜਿਹੜੀ ਵੋਟ ਨੂੰ ਜਿਹੜਾ ਵਾ ਆਪਾਂ ਇੱਕ ਤਰਫਾ ਮਨਾਉਣਾ ਬੜੀ ਵੱਡੀ ਗੱਲ ਆ। ਸਾਡੇ ਪਿੰਡ ਦਾ ਇਤਿਹਾਸ ਹੈ 70-75 ਸਾਲਾਂ ਤੋਂ ਵੀ ਪਹਿਲੀ ਵਾਰ ਜਿਹੜਾ ਵਾ ਅਸੀਂ ਸਰਬਸੰਮਤੀ ਕਰਾਈ।
ਸਰਬਸੰਮਤੀ ਹੋਈ ਹੈ।
ਹਾਂਜੀ।
ਅੱਛਾ,
ਪਰ ਅਸੀਂ ਸਾਡੇ ਪਿੰਡ ਦੇ ਜਿੰਨੇ ਵੀ ਮੁੰਡੇ ਸੀ ਨੌਜਵਾਨ, ਉਹਨਾਂ ਨੇ ਇਸ ਸਿਆਸਤ ਵਿੱਚ ਆਉਣ ਤੋਂ ਨਾ ਕੀਤੀ ਬਿਲਕੁਲ ਹੀ। ਸਾਡੀ ਸਭਾ ਨੇ ਵੀ, ਸਾਰਿਆਂ ਨੇ ਵੀ ਅਸੀਂ ਜਿਹੜੇ ਸਿਆਸੀ ਧਿਰਾਂ ਵਾ ਨਾ, ਉਹਨਾਂ ਨੂੰ ਕਿਹਾ ਵੀ ਤੁਸੀਂ ਇੱਕ ਥਾਂ ਤੇ ਇਕੱਠੇ ਹੋ ਕੇ ਪਿੰਡ ਦਾ ਵਿਕਾਸ ਕਰੋ, ਪਿੰਡ ਦਾ ਭਲਾ ਕਰੋ। ਠੀਕ ਹੈ ਜੀ, ਉਹ ਕਰ ਰਹੇ ਆ। ਜਿੰਨੇ ਕੁ ਮਤਲਬ ਸਾਡੇ ਮੈਂਬਰ 11 ਮੈਂਬਰ ਸਾਹਿਬਾਨ ਆ, ਬੜੇ ਤਰੀਕੇ ਨਾਲ ਚਲੋ ਜਿੰਨਾ ਵੀ ਉਹ ਕਰ ਸਕਦੇ ਕਰ ਰਹੇ ਆ। ਬਾਕੀ ਸਹਿਯੋਗ ਸਰਕਾਰਾਂ ਦਾ ਜਿੰਨਾ ਵੀ ਵੱਧ ਤੋਂ ਵੱਧ ਮਿਲੂਗਾ, ਉਸ ਤਰੀਕੇ ਨਾਲ ਜਿਹੜਾ ਵਾ ਪਿੰਡ ਦੇ ਵਿੱਚ ਵਿਕਾਸ ਹੋਊਗਾ। ਸੋ ਇਸ ਤਰ੍ਹਾਂ ਗੱਲਾਂ ਤੇ ਬਹੁਤ ਕਾਫੀ ਕਰਨ ਵਾਲੀਆਂ ਵਾ। ਮੈਂ ਤੇ ਚਾਹੁੰਦਾ ਵੀ ਜਿਹੜੇ ਵੀਰ ਤੁਸੀਂ ਆਏ ਜੇ ਜਾਂ ਹੋਰ ਵੀ ਤੁਸੀਂ ਕੈਮਰੇ ਦੇ ਮਾਧਿਅਮ ਰਾਹੀਂ ਦੱਸੋ ਵੀ ਜਿਹੜਾ ਸਾਡਾ ਪਿੰਡ ਆ ਨਾ, ਇਸ ਦੇ ਬਾਰੇ ਜਾਣਕਾਰੀ ਜ਼ਿਆਦਾ ਲੈਣੀ ਹੋਵੇ ਤੇ ਪਿੰਡ ਦੇ ਵਿੱਚ ਵੀ ਆ ਸਕਦੇ ਤੁਸੀਂ, ਫਿਰ ਆਹ ਕਿਤਾਬ ਜਿਹੜੀ ਪੜ੍ਹ ਕੇ ਕਾਫੀ ਜਾਣਕਾਰੀ ਮਿਲ ਸਕਦੀ।
ਬਿਲਕੁਲ, ਮੈਂ ਦਰਸ਼ਕਾਂ ਨੂੰ ਦਿਖਾ ਵੀ ਦੇਵਾਂ ਕਿ ਆਹ ਕਿਤਾਬ ਤੋਂ ਤੁਸੀਂ ਇਸ ਪਿੰਡ ਬਾਰੇ ਡੂੰਘੀ ਜਾਣਕਾਰੀ ਲੈ ਸਕਦੇ ਹੋ। ਤੇ ਇਸ ਐਪੀਸੋਡ ਵਿੱਚ ਅਸੀਂ ਬਹੁਤ ਹੀ ਜਾਣਕਾਰੀ ਨਹੀਂ ਦੇ ਸਕਦੇ, ਕਿਉਂਕਿ ਇਸ ਐਪੀਸੋਡ ਦੇ ਵਿੱਚ ਅਸੀਂ ਇੱਕ ਹਸਤੀ ਬਾਰੇ ਗੱਲ ਕਰਦੇ ਹਾਂ ਤੇ ਉਹ ਹਸਤੀ ਅੱਜ ਦੀ ਸਾਡੀ ਸੁਖਵਿੰਦਰ ਸੁੱਖੀ ਹੈ। ਤੇ ਜਿਸ ਤਰ੍ਹਾਂ ਮੈਂ ਵਾਪਸ ਉਹਨਾਂ ਵਾਲੇ ਗੱਲ ਆਉਣਾ ਗਾ ਜੀ, ਇਹ ਕਿਤਾਬ ਦੇ ਵਿੱਚ ਉਹਨਾਂ ਦੀ ਵੀ ਤਸਵੀਰ ਛਪੀ ਹੋਈ ਹੈ।
ਛਪੀ ਆ, ਮੈਂ ਦਿਖਾ ਰਿਹਾ ਵਾਂ।
ਜਿਸ ਤਰ੍ਹਾਂ ਕਿ ਬਾਕੀ ਮਾਣਮੱਤੀਆਂ ਸ਼ਖਸੀਅਤਾਂ, ਜਿੱਦਾਂ ਕਿ 1962 ਦੇ ਵਿੱਚ ਸਵਰਨ ਸਿੰਘ ਜੀ, ਸ਼ਹੀਦ ਬਚਨ ਸਿੰਘ ਜੀ 1965 ਚ ਤੇ ਸ਼ਹੀਦ ਕੈਪਟਨ ਮਨਜੀਤ ਸਿੰਘ ਜੀ 1971। ਇਸ ਤੋਂ ਉਪਰੰਤ ਸਾਡੇ ਜਿਹੜੇ ਸਾਬਕਾ ਸਰਪੰਚ, ਨੰਬਰਦਾਰ ਸਾਰਿਆਂ ਦੀਆਂ ਤਸਵੀਰਾਂ ਦੇ ਨਾਲ ਨਾਲ ਸੁਖਵਿੰਦਰ ਸਿੰਘ ਉਰਫ sukhi chahal ਫਿਲਮੀ ਅਦਾਕਾਰ ਦੀ ਸਪੈਸ਼ਲ ਤੌਰ ਤੇ ਜਿਹੜੀ ਆ ਤਸਵੀਰ ਲਗਾਈ ਗਈ ਆ। ਸੋ ਬੜੀ ਮਾਣ ਵਾਲੀ ਗੱਲ ਹੈ।
ਇੱਕ ਇਹਨਾਂ ਬਾਰੇ ਹੋਰ ਦੱਸੋ ਕਿ ਇਹ ਬਾਹਰ ਕਦੋਂ ਜਾਂਦੇ ਨੇ? ਹੁਣ ਤਾਂ ਇਹਨਾਂ ਦੇ ਪਰਿਵਾਰ ਚੋਂ ਕੋਈ ਨਹੀਂ ਪਿੰਡ 'ਚ ਰਹਿੰਦਾ?
ਨਹੀਂ ਜੀ, ਇਹਨਾਂ ਦੇ ਇੱਕ ਮਤਲਬ ਭਰਾ ਜੀ ਇੱਥੇ ਜਿਹੜੇ ਆ, ਵੱਡੇ ਭਰਾ ਇਹਨਾਂ ਦੇ, ਉਹ ਇੱਥੇ ਰਹਿੰਦੇ ਆ ਪਿੰਡ ਦੇ ਵਿੱਚ ਹੀ ਆ।
ਵੱਡੇ ਭਰਾ
ਪਿੰਡ ਦੇ ਨਾਲ ਬੜਾ ਪਿਆਰ ਹੈ ਉਹਨਾਂ ਦਾ। ਸਾਡੇ ਗੁਰਦੁਆਰਾ ਸਾਹਿਬ ਦੇ ਹਾਂਜੀ, ਨਹੀਂ, ਉਹ ਉਹਨਾਂ ਦੇ ਕੋਲ ਹੀ ਉੱਥੇ ਜੀ।
ਜਾਂ ਕੋਈ ਉਹ?
ਬਾਕੀ ਜਿਹੜੇ ਇਹਨਾਂ ਦੇ ਭਤੀਜੇ ਭਤੀਜੀਆਂ ਵਾ, ਉਹ ਪਿੰਡ ਦੇ ਵਿੱਚ ਹੀ ਰਹਿ ਰਹੇ ਆ ਸਾਰੇ, ਤੇ ਪੈਲੀ ਬੰਨਾ ਜਿਹੜਾ ਉਹਨਾਂ ਦਾ, ਉਹ ਸਾਰੇ ਕਾਰੋਬਾਰ ਜਿਹੜਾ ਉਹ ਇੱਥੇ ਪਿੰਡ ਦੇ ਵਿੱਚ ਹੀ ਕਰ ਰਹੇ ਆ।
ਠੀਕ ਹੈ। ਇਹ ਕਿੰਨੀ ਉਮਰ 'ਚ ਇੱਥੋਂ ਪਿੰਡ ਚੋਂ ਬਾਹਰ ਚਲੇ ਗਏ ਸੀ ਜਾਂ ਕਿਹੜੀ ਕਲਾਸ ਤੀਕ ਇੱਥੇ ਪਿੰਡ ਦੇ ਸਕੂਲ 'ਚ ਪੜ੍ਹੇ ਨੇ?
ਇਹ ਵੀਰ ਜੀ, ਮੈਂ ਜ਼ਿਆਦਾ ਜਾਣਕਾਰੀ ਤੇ ਇਸ ਬਾਰੇ ਨਹੀਂ ਗੀ ਮੈਨੂੰ, ਪਰ ਮੈਨੂੰ ਇਸ ਤਰ੍ਹਾਂ ਜਿਹੜਾ ਕਿਤਾਬ ਤੋਂ ਪਤਾ ਲੱਗਾ ਜਾਂ ਹੋਰ ਕਿਸੇ ਦੱਸਣ ਮੁਤਾਬਕ ਕਿ ਜਵਾਨੀ ਬਾਰੇ ਜਦੋਂ ਵੀ ਮਤਲਬ ਇਹਨਾਂ ਨੇ ਹੋਸ਼ ਸੰਭਾਲੀ ਆ, ਹਾਂ, ਤੇ ਜਦੋਂ ਇਹਨਾਂ ਨੇ ਅਦਾਕਾਰੀ ਨਾਲ ਜੁੜ ਗਏ ਆ, ਅਦਾਕਾਰੀਆਂ ਛੋਟੀਆਂ ਪਹਿਲਾਂ ਇਹਨਾਂ ਨੇ ਨਾਟਕਾਂ ਦੇ ਵਿੱਚ ਕੀਤੀਆਂ, ਟੀਵੀ ਪ੍ਰੋਗਰਾਮਾਂ ਦੇ ਵਿੱਚ, ਫਿਰ ਉਸ ਤੋਂ ਉਪਰੰਤ ਜਿਹੜਾ ਵਾ ਇਹ ਬੰਬੇ ਵਾਲੀ ਫਿਲਮ ਇੰਡਸਟਰੀ ਚ।
ਸੁਰਤ ਜੀ ਸੰਭਲੀ ਤੇ ਚਲੇ ਗਏ। ਹਾਂ। ਫਿਲਮ ਅੱਛਾ।
ਹਾਂਜੀ।
ਨੌਜਵਾਨ ਵੀ ਮੌਜੂਦ ਆ। ਬਾਈ, ਤੁਸੀਂ ਵੀ ਇਹਨਾਂ ਦੀਆਂ ਫਿਲਮਾਂ ਵੇਖੀਆਂ ਹੋਣੀਆਂ, ਤੁਹਾਨੂੰ ਡਾਇਲੋਗ ਕਿਹੜਾ ਵਧੀਆ ਲੱਗਦਾ?
ਇਹਨਾਂ ਦੇ ਸਾਰੇ ਡਾਇਲੋਗ ਹੀ ਵਧੀਆ ਆ ਜੀ, ਕੋਈ ਫਿਲਮ ਨਹੀਂ ਮਾੜੀ ਬਣਾਉਂਦੇ।
ਠੀਕ ਹੈ।
ਸਾਰੀਆਂ ਫਿਲਮਾਂ ਵਧੀਆ। ਉੱਦਾਂ ਪਿੰਡ ਦੇ ਵਿੱਚ ਜ਼ਿਆਦਾ ਇਹਨਾਂ ਵਧੀਆ ਸਾਡੇ ਪਿੰਡ 'ਚ ਆ ਕੇ ਫਿਲਮ ਬਣਾਈ ਸੀ ਇੱਕ।
ਜ਼ਿਆਦਾ ਪਸੰਦ ਕਿਹੜੀ ਫਿਲਮ ਆਈ ਸੀ? ਜੀ।
ਹਾਂਜੀ, ਉਹ ਪਿੱਛੇ ਹੀ ਗੁਰਦੁਆਰਾ, ਉਹਦੇ ਵਿੱਚ ਬਣਾਈ ਸੀ। ਪਿੰਡ ਦੇ ਵਿੱਚ ਇਹਨਾਂ ਫਿਲਮ ਬਣਾਈ, ਉਹਦੇ ਬਾਰੇ ਅਸੀਂ ਬਹੁਤ ਵਧੀਆ ਕਵਾਂਗੇ।
ਉਹ ਵਧੀਆ ਲੱਗੀ।
ਹਾਂਜੀ।
ਬਹੁਤ ਵਧੀਆ ਰੋਲ ਕੀਤੇ ਜੀ ਇਹਨਾਂ ਨੇ।
ਕਿਹੜੀ ਜੀ?
ਕੈਟ ਸੀਰੀਜ਼ ਹੈ।
ਕੈਟ ਚ, ਹਾਂ ਬਿਲਕੁਲ।
ਹਾਂ, Shikari ਸੀਰੀਜ਼ ਹੈ, ਕਿੱਡਾ ਵਧੀਆ ਰੋਲ ਆ ਉਹਦੇ ਵਿੱਚ। ਨਿੱਕਾ ਜੈਲਦਾਰ ਵਗੈਰਾ ਫਿਲਮਾਂ 'ਚ।
ਬਿਲਕੁਲ।
ਆਲ ਵਰਲਡ ਮਸ਼ਹੂਰ ਹੋਏ ਆ ਦੇਸਾਂ ਪ੍ਰਦੇਸਾਂ ਵਿੱਚ।
ਜੀ।
ਬਾਕੀ ਆਪਾਂ ਫਿਲਮਾਂ 'ਚ ਵੀ ਦੇਖਦੇ ਹਾਂ ਕਿੱਡਾ ਵਧੀਆ ਉਹਨਾਂ ਦਾ ਕਿਰਦਾਰ ਹੁੰਦਾ।
ਜਿਵੇਂ Shikari film 'ਚ ਬੰਦੇ ਬੁੰਦੇ ਮਾਰਨ ਵਾਲਾ ਕਰੈਕਟਰ ਸੀ, ਉਦਾਂ ਦੇ ਰੀਅਲ 'ਚ ਤਾਂ ਹੈ ਨਹੀਂ?
<laughs> ਨਹੀਂ ਨਹੀਂ, ਬਹੁਤ ਭਲੇ ਮਾਨਸ ਬੰਦੇ ਆ। ਵੈਸੇ ਵੀ ਸੁਭਾਅ ਤੋਂ ਪਤਾ ਲੱਗਦਾ ਹੀ ਆ ਆਪਾਂ ਨੂੰ।
ਬਿਲਕੁਲ ਬਿਲਕੁਲ। ਜਾਂ ਜਿਵੇਂ ਨਿੱਕਾ ਜੈਲਦਾਰ ਦੀ ਤੁਸੀਂ ਗੱਲ ਕਰੀ, ਉਹਦੇ ਵਿੱਚ ਤਾਂ ਬੜੇ ਭੋਲੇ ਜਿਹੇ ਦਿਖਾਏ ਗਏ ਵੀ ਹਰ ਗੱਲ ਬੀਬੀ ਨੂੰ ਪੁੱਛ ਕੇ ਕਰਨੀ ਹੈ ਨਾ।
ਟੈਲੈਂਟ ਬਹੁਤ ਆ ਜੀ ਕਿਰਦਾਰ ਦੇ ਵਿੱਚ।
ਬਿਲਕੁਲ, ਇਹ ਗੱਲ ਮੰਨਣੀ ਪਊਗੀ, ਟੈਲੈਂਟ ਤਾਂ ਹੈ ਹੀ ਹੈ।
ਹਾਂਜੀ।
ਅੱਛਾ, ਜਿਵੇਂ ਤੁਸੀਂ ਇੱਕ ਮੁੰਡੇ ਦਾ ਜ਼ਿਕਰ ਕੀਤਾ ਸੀ ਗੁਰਜੀਤ ਦਾ, ਉਹਦਾ ਵੀ ਘਰ ਇੱਥੇ ਨੇੜੇ ਤੇੜੇ ਹੀ ਆ, ਤੇ ਉਹਦੇ ਬਾਰੇ ਵੀ ਸਾਨੂੰ ਦੱਸ ਦਿਓ ਜੀ।
ਗੁਰਜੀਤ ਵੀਰ ਜੀ, ਪਹਿਲੀ ਗੱਲ ਤੇ ਤੁਸੀਂ ਘਰ ਤੇ ਬਿਲਕੁਲ ਜੱਦੀ ਆਪਣੇ ਨਾਲ ਜੁੜਿਆ। ਉਹਨਾਂ ਦੇ ਫਾਦਰ ਸਾਹਿਬ ਜਿਹੜੇ ਸੀ ਸੂਬੇਦਾਰ ਰੈਂਕ ਤੋਂ ਰਿਟਾਇਰ ਹੋਏ ਆ, ਸਰਦਾਰ ਕਸ਼ਮੀਰ ਸਿੰਘ ਜੀ। ਉਹ ਇਸ ਟਾਈਮ ਤੇ ਦੁਨੀਆ ਤੇ ਨਹੀਂ ਰਹੇ, ਪਰ ਫਿਰ ਵੀ ਉਹਨਾਂ ਦੇ ਨਕਸ਼ੇ ਕਦਮ ਬਹੁਤ ਵਧੀਆ, ਉਹਨਾਂ ਦਾ ਸੁਭਾਅ ਸੀ। ਪਿੰਡ ਦੇ ਵਿੱਚ ਫੁੱਟਬਾਲ ਦੇ ਬੜੇ ਤਗੜੇ ਖਿਡਾਰੀ ਰਹੇ ਜੀ ਉਹ, ਕਬੱਡੀ ਦੇ ਤੇ ਫੁੱਟਬਾਲ ਦੇ।
ਅੱਛਾ ਜੀ।
ਤੇ ਇੱਕ ਇਹਨਾਂ ਦਾ ਛੋਟਾ ਬ੍ਰਦਰ ਆ, ਉਹ ਬਾਹਰ ਅਮਰੀਕਾ ਦੇ ਵਿੱਚ ਇਸ ਟਾਈਮ ਤੇ ਆ ਆਪਣੀ ਫੈਮਿਲੀ ਦੇ ਨਾਲ।
ਜੀ।
ਤੇ ਇਹ ਆਪਣੀ ਮੰਮੀ ਦੇ ਨਾਲ ਜਿਹੜਾ ਵਾ ਇੱਥੇ ਆਪਣੇ ਪਿੰਡ ਦੇ ਵਿੱਚ ਆਪਣੇ ਭਾਈਚਾਰੇ ਦੇ ਨਾਲ ਜਿਹੜਾ ਵਾ ਲਾਗੇ ਰਹਿ ਰਿਹਾ ਵਾ। ਤੇ ਇੱਕ ਗਲੀ ਦੇ ਵਿੱਚ ਘਰ ਆ ਜਿਸ ਦੇ ਵਿੱਚ ਕਿ ਸਾਰਾ ਇਹਦਾ ਭਾਈਚਾਰਾ ਉੱਥੇ ਰਹਿ ਰਿਹਾ। ਬੜਾ ਪ੍ਰੇਮ ਨਾਲ ਸਾਰਿਆਂ ਨਾਲ ਵਿਚਰਦਾ ਵਾ, ਦੁੱਖ ਦੀ ਖੁਸ਼ੀ ਦੇ ਟਾਈਮ ਤੇ ਹਰ ਇੱਕ ਦੇ ਟਾਈਮ ਤੇ ਜਿਹੜਾ ਵਾ ਉਹ ਪਹੁੰਚ ਕਰਦਾ ਵਾ ਹਰ ਇੱਕ ਦੇ ਨਾਲ ਜਿਹੜਾ ਵਾ, ਬਿਲਕੁਲ ਪਿੰਡ ਨੂੰ ਮਤਲਬ ਇਹ ਵਿਸਾਰ ਨਹੀਂ ਸਕਦਾ ਜੀ।
ਜੀ।
ਹਾਂਜੀ, ਬਾਕੀ ਜਿਹੜੇ ਕੰਮ ਆ ਸ਼ਹਿਰਾਂ ਦੇ ਤੁਹਾਨੂੰ ਪਤਾ ਉਹ ਤੇ ਆਪੋ ਆਪਣੇ ਕਰਨੇ ਪੈਂਦੇ ਆ।
ਜਾਂ ਰੁਝੇਵੇਂ ਜਿਹੜੇ ਮੰਨ ਲਓ ਵੀ ਆਪਣੇ ਇਹਨਾਂ ਦੇ ਫਿਲਮ ਦੇ ਕੋਈ ਵੀ ਰੁਝੇਵੇਂ ਆ, ਪਿੰਡ ਦੇ ਵਿੱਚ ਵੀ ਇਹਨੇ ਫਿਲਮ ਬਣਾਈ ਸੀ, ਕਾਫੀ ਸੋਹਣਾ ਮਤਲਬ ਕਰ ਰਿਹਾ ਕੰਮ ਤੇ ਸੋ ਇਹਨੂੰ ਪਿੰਡ ਨਾਲ ਕਾਫੀ ਪਿਆਰ ਹੈ ਜੀ। ਸੋ ਤੁਹਾਡੇ ਨਾਲ ਤਾਂ ਜੁੜਿਆ ਵਾ ਗੁਰਜੀਤ ਸਿੰਘ। ਹੁਣ ਇਸ ਟਾਈਮ ਤੇ ਥੋੜਾ ਰੁਝੇਵਾਂ ਸੀ, ਥੋੜਾ ਕਿਤੇ ਗਿਆ ਦੂਰ।
ਅੱਜ ਮਿਲ ਨਹੀਂ ਸਕੇ।
ਹਾਂਜੀ, ਤੇ ਕਿਤੇ ਤੁਸੀਂ ਵਿਹਲੇ ਟਾਈਮ ਫੇਰ ਆਓਗੇ ਤਾਂ ਤੁਹਾਨੂੰ ਜ਼ਰੂਰ ਮਿਲਾਵਾਂਗੇ। ਕਾਫੀ ਸੋਹਣਾ ਚੰਗਾ ਸੁਭਾਅ ਆ ਗੁਰਜੀਤ ਸਿੰਘ ਜੀ ਦਾ।
ਜੀ ਜੀ ਜ਼ਰੂਰ ਜੀ।
ਤੇ ਬੜੇ।
ਅੱਛਾ, ਇੱਕ ਹੋਰ ਗੱਲ, ਜਦੋਂ ਤੁਸੀਂ ਕਿਹਾ ਵੀ ਸੁੱਖੀ ਜੀ ਇੱਥੇ ਆਉਂਦੇ ਨੇ, ਤੁਹਾਡੇ ਕੋਈ ਮੇਲਾ ਲੱਗਦਾ ਜੋਗੀ ਪੀਰ, ਉਦੋਂ ਆਉਂਦੇ ਨੇ, ਉਦੋਂ ਫਿਰ ਫਿਲਮਾਂ ਵਾਲੀ ਧੌਂਸ ਹੁੰਦੀ ਆ ਐਕਟਰਾਂ ਵਾਲੀ ਕਿ ਆਮ ਮਿਲਦੇ ਨੇ ਭਰਾਵਾਂ?
ਨਹੀਂ ਜੀ, ਨਹੀਂ ਜੀ, ਉਹ ਤਾਂ ਤੁਹਾਨੂੰ ਐ ਲੱਗਣਾ ਨਹੀਂਗਾ ਵੀ ਜਿੱਦਾਂ ਕੋਈ ਫਿਲਮੀ ਅਦਾਕਾਰ ਹੈ ਜੀ।
ਅੱਛਾ ਜੀ।
ਉਹ ਤੇ ਫਿਰ ਤੁਹਾਨੂੰ ਬਿਲਕੁਲ ਐ ਲੱਗੂਗਾ ਵੀ ਜਿੱਦਾਂ ਆਪਣਾ ਭਾਈਚਾਰਾ ਵਾ, ਆਪਣੇ ਮਤਲਬ ਭਰਾ ਵਾ ਜਾਂ ਮੰਨ ਲਓ ਆਪਣੇ ਚਾਚੇ ਤਾਇਆਂ ਵਾਂਗੂ, ਇਸ ਤਰ੍ਹਾਂ ਹੀ ਉਹਨਾਂ ਨਾਲ ਵਿਚਰਦੇ ਆ ਜੀ। ਸਾਰਿਆਂ ਨਾਲ ਬੜਾ
ਠੀਕ ਹੈ, ਉਹ ਐਕਟਰਾਂ ਵਾਲੀ ਨਹੀਂ ਰੱਖਦੇ ਵੀ ਮੈਂ ਬੰਬੇ ਰਹਿਣਾ ਤੇ ਹੁਣ ਮੈਂ ਪਿੰਡ
ਨਹੀਂ ਜੀ, ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ ਉਹਨਾਂ 'ਚ। ਉਹ ਤੇ ਬਹੁਤ ਤੁਸੀਂ ਕਿਤੇ ਮਿਲੋ ਉਹਨਾਂ ਨੂੰ ਤੇ ਤੁਹਾਨੂੰ ਲੱਗੂਗਾ ਵੀ ਵਾਕਿਆ ਹੀ ਉਹ ਉਹਨਾਂ 'ਚ ਕੋਈ ਪਿੰਡ ਵਸਦਾ ਜੀ, ਪਿੰਡ ਵਸਦਾ ਦੱਸੂਗਾ ਤੁਹਾਨੂੰ ਉਹਦੇ ਵਿੱਚ।
ਘੈਂਟ ਬੰਦੇ ਆ, ਠੀਕ ਹੈ ਜੀ। ਹਾਂ, ਉਹਨਾਂ ਨੇ ਉਹ ਵੀਡੀਓ ਵਿੱਚ ਵੀ ਕਿਹਾ ਕਿ ਮੈਂ ਪਿੰਡ ਦੇ ਨਾਲ ਵੱਡਾ, ਮੇਰੇ ਕਰਕੇ ਪਿੰਡ ਨਹੀਂ, ਮੈਂ ਪਿੰਡ ਕਰਕੇ ਬਿਲਕੁਲ, ਵੱਡੀ ਗੱਲ ਆ।
ਮੈਂ ਪਿੰਡ ਕਰਕੇ ਵੱਡਾ ਜੀ। ਬੜਾ ਪਿਆਰ ਕਰਦਾ ਜੀ ਸਾਰਿਆਂ ਨੂੰ ਤੇ ਲੋਕ ਵੀ ਉਹਨਾਂ ਨੂੰ ਕਾਫੀ ਪਿਆਰ ਕਰਦੇ ਆ ਤੇ ਜਦੋਂ ਆਉਂਦੇ ਆ, ਕਿਉਂਕਿ ਪਿੰਡ ਦੇ ਵਿੱਚ ਪਿਆਰ ਮਿਲੇ ਫੇਰ ਹੀ ਆਇਆ ਜਾਂਦਾ ਜੀ।
ਬਿਲਕੁਲ ਜੀ, ਇਹ ਤਾਂ ਗੱਲ ਹੈ ਜੀ। ਤੁਹਾਡੇ ਨਾਲ ਵੀ ਮਿਲ ਕੇ ਸਾਨੂੰ ਵਧੀਆ ਲੱਗਿਆ।
ਧੰਨਵਾਦ।
ਬਾਈ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ?
ਵਧੀਆ ਸਰ, ਵਧੀਆ।
ਕੀ ਨਾਮ ਹੈ ਮਹਾਰਾਜ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਦਵਿੰਦਰ ਸਿੰਘ ਜੀ। ਦਵਿੰਦਰ ਸਿੰਘ ਜੀ, ਅੱਜ ਅਸੀਂ ਤੋਂ ਗੱਲਬਾਤ ਕਰ ਰਹੇ ਹਾਂ ਤੁਹਾਡੇ ਪਿੰਡ ਦਾ ਮੁੰਡਾ ਸੁਖਵਿੰਦਰ ਸੁੱਖੀ, ਫਿਲਮੀ ਅਦਾਕਾਰ, ਜਾਣਦੇ ਹੋ ਉਹਨਾਂ ਨੂੰ?
ਬਹੁਤ ਵਧੀਆ, ਚੰਗੀ ਤਰ੍ਹਾਂ ਜਾਣਦੇ ਆ ਜੀ, ਸਾਡੇ ਪਿੰਡ ਦੀ ਸ਼ਾਨ ਹੈ ਜੀ।
ਅੱਛਾ, ਉਹਨਾਂ ਬਾਰੇ ਅਸੀਂ ਜਾਣਕਾਰੀ ਲੈਣੀ ਚਾਹੁੰਦੇ ਹਾਂ, ਕਿੱਦਾਂ ਦੇ ਪਰਸਨ ਨੇ, ਕਿਵੇਂ ਦੇ ਨੇ, ਕਿੱਦਾਂ ਦਾ ਸੁਭਾਅ ਉਹਨਾਂ ਦਾ?
ਬਹੁਤ ਵਧੀਆ, ਜਾਣੀ ਕਿ ਕਿੱਦਾਂ ਕਹਿ ਲਈਏ ਵੀ ਇੱਕ ਹਿਸਾਬ ਦੇ ਉਹਨਾਂ ਦਾ ਕਦੀ ਇਹ ਨਹੀਂ ਆ ਵੀ ਫਿਲਮਾਂ 'ਚ ਕੰਮ ਕਰਦੇ ਆ। ਜਦੋਂ ਇੱਥੇ ਤਕਰੀਬਨ ਜੋਗੀ ਪੀਰ ਸਾਹਿਬ ਦੇ ਮੇਲੇ ਤੇ ਆਉਂਦੇ ਆ ਨਾ, ਤੇ ਇੰਜ ਲੱਗਦਾ ਵੀ ਜਿੱਦਾਂ ਸਾਡੇ ਪਰਿਵਾਰ ਦੇ ਮੈਂਬਰ, ਜਿੱਦਾਂ ਉਹੋ ਜਿਹਾ ਇਹੋ ਜਿਹੇ ਤਕਰੀਬਨ ਜੀ, ਤਕਰੀਬਨ।
ਇੱਥੇ ਸਾਡੇ ਕੋਲ ਹੀ ਰਹਿੰਦੇ ਨੇ। ਠੀਕ ਹੈ। ਉਹ ਫਿਲਮਾਂ ਵਾਲੀ ਐਕਟਰਾਂ ਵਾਲੀ ਧੌਂਸ ਜੀ ਨਹੀਂ ਦਿਖਾਉਂਦੇ ਆਏ ਵੀ ਦੋ ਬਾਡੀਗਾਰਡ ਹੋਣਾ?
ਕੋਈ ਮਾਨ ਨਹੀਂ, ਕੋਈ ਕੁਛ ਨਹੀਂ ਜੀ।
ਠੀਕ ਹੈ ਜੀ।
ਸਿਰਫ ਇੱਕ ਸਧਾਰਨ ਵਿਅਕਤੀ ਦੀ ਤਰ੍ਹਾਂ ਆਉਂਦੇ ਆ ਤੇ ਮਿਲਦੇ ਵਿਚਰਦੇ ਆ ਪੂਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਇੱਕ ਤੁਹਾਡੇ ਉਹਨਾਂ ਨੇ ਤੁਹਾਡੇ ਪਿੰਡ ਦਾ ਹੋਰ ਵੀ ਮੁੰਡਾ ਗੁਰਜੀਤ, ਉਹਦਾ ਵੀ ਬੜਾ ਜ਼ਿਕਰ ਕਰਦੇ ਨੇ ਕਿ ਉਹ ਵੀ ਵਧੀਆ ਕੰਮ ਕਰਦੇ, ਉਹ ਵੀ ਅੱਗੇ ਫਿਲਮਾਂ ਲੈ ਕੇ ਆ ਰਹੇ ਨੇ।
ਉਹ ਆਪਣੇ ਚਾਚੇ ਦਾ ਲੜਕਾ ਜੀ।
ਅੱਛਾ, ਤੁਹਾਡੇ ਚਾਚੇ ਦਾ ਲੜਕਾ ਜੀ।
ਸੇਮ ਹੀ ਜਿੱਦਾਂ ਸੇਮ ਕਾਪੀ ਸੁੱਖੀ ਦੀ ਕਹਿ ਲਓ, ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਹਿੱਟ ਹੋਣਗੇ, ਇਸੇ ਤਰ੍ਹਾਂ ਹੀ ਜਾਣੀ ਕਿ ਜਿਸ ਤਰ੍ਹਾਂ ਉਹ ਹੁਣ ਕੰਮ ਕਰਦੇ, ਇਦਾਂ ਹੀ ਗਾਂਹ ਵਧਦੇ, ਇਦਾਂ ਵਧਦੇ ਰਹਿਣਗੇ।
ਇਦਾਂ ਹੀ। ਅੱਛਾ, ਤੁਹਾਨੂੰ ਸੁੱਖੀ ਦੀ ਕਿਹੜੀ ਫਿਲਮ ਜ਼ਿਆਦਾ ਵਧੀਆ ਲੱਗੀ ਹੈ?
ਤਕਰੀਬਨ ਨਿੱਕਾ ਜੈਲਦਾਰ ਤੇ ਜਿਹੜੇ ਬਹੁਤ ਜ਼ਿਆਦਾ ਹਾਸਿਆਂ ਵਾਲੇ, ਜਿਹੜੇ ਸਾਰਿਆਂ ਨਾਲੋਂ ਜ਼ਿਆਦਾ ਵਧੀਆ, ਜਿਹੜੇ ਉਹ ਤੋਂ ਪਤਾ ਲੱਗਾ ਜਾਣੀ ਕਿ ਅਸੀਂ ਪਹਿਲਾਂ ਬਾਹਰ ਰਹਿੰਦੇ ਸੀ, ਹੁਣ ਇੱਥੇ ਆਏ ਆ ਤੇ ਤਕਰੀਬਨ ਉਹਨਾਂ ਤੋਂ ਪਤਾ ਲੱਗਾ ਵੀ ਵਾਕਿਆ ਸਾਡੇ ਪਿੰਡ ਦੀ ਸ਼ਾਨ ਹੈ ਜੀ। ਉਹਨਾਂ ਦੇ ਗੱਲਾਂ ਹੈਗੀਆਂ।
ਜਿਵੇਂ ਜਿਵੇਂ ਉਹ ਫਿਲਮ ਦੇ ਵਿੱਚ ਬੜਾ ਭੋਲਾ ਜਿਹਾ ਕਰੈਕਟਰ ਆ ਵੀ ਹਰ ਕੰਮ ਬੇਬੇ ਤੋਂ ਪੁੱਛ ਕੇ ਕਰਨਾ, ਮੁੰਡੇ ਦਾ ਵਿਆਹ ਹੁੰਦਾ ਤੇ ਕਹਿੰਦਾ ਬੇਬੇ ਨੂੰ ਪੁੱਛ ਲਈਏ ਪਹਿਲਾਂ, ਉਹ ਇਦਾਂ ਦਾ ਨੇਚਰ ਦੇ ਬੰਦੇ ਆ ਜਾਂ ਕਿੱਦਾਂ ਦੇ ਨੇਚਰ ਦੇ ਆ?
ਹਾਂਜੀ ਹਾਂਜੀ। ਬਹੁਤ ਵਧੀਆ ਸੁਭਾਅ ਜੀ, ਬਹੁਤ ਵਧੀਆ, ਜਿੱਦਾਂ ਕਹਿ ਲਈਏ ਇੱਕ ਹਿਸਾਬ ਦੇ ਬਹੁਤ ਵਧੀਆ ਵਿਅਕਤੀ ਆ ਜੀ।
ਸ਼ਬਦ ਨਹੀਂ ਮਤਲਬ ਉਹਦੇ ਲਈ।
ਹਾਂਜੀ ਹਾਂਜੀ, ਉਹਨਾਂ ਵਾਸਤੇ ਕੋਈ ਬੋਲ ਨਹੀਂ ਹੈਗੇ ਜੀ। ਇਸੇ ਤਰ੍ਹਾਂ ਗੁਰਜੀਤ ਵੀਰ ਵਾਸਤੇ, ਛੋਟੇ ਵਾਸਤੇ ਆ, ਇਹਨਾਂ ਵਿੱਚ ਵੀ ਕੋਈ ਮਾਣ ਨਹੀਂ ਹੈਗਾ। ਜਦੋਂ ਕਿਤੇ ਇੱਥੇ ਮੈਂ ਵੀ ਤਕਰੀਬਨ ਜੌਬ ਕਰਦਾ PRTC Kapurthala depot ਵਿੱਚ।
ਜੀ।
ਤੇ ਤਕਰੀਬਨ ਲੰਘਦੇ ਆਉਂਦੇ ਇਹਨਾਂ ਘਰੋਂ ਹੋ ਕੇ ਜਾਈਦਾ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਸ਼ੁਕਰੀਆ ਜੀ, ਧੰਨਵਾਦ ਬਹੁਤ ਬਹੁਤ। ਵਕਤ ਗੁਰਜੀਤ ਸਿੰਘ ਦੇ ਬਾਰ ਚ ਆ, ਜਿਨ੍ਹਾਂ ਬਾਰੇ ਸੁਖਵਿੰਦਰ ਜੀ ਗੱਲ ਕਰਦੇ ਨੇ ਕਿ ਮੇਰੇ ਭਤੀਜਾ, ਇਹ ਵੀ ਆਰਟਿਸਟ ਨੇ, ਇਹਨਾਂ ਦੇ ਵੀ ਪਿੰਡ ਚੋਂ ਨਾਮ ਨਿਕਲ ਕੇ ਆਊਗਾ, ਕਿਉਂਕਿ ਸੁਖਵਿੰਦਰ ਜੀ ਦੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਜੀ? ਮਾਤਾ ਜੀ, ਗੁਰਜੀਤ ਦਾ ਘਰ ਇਹੀ ਹੈ ਜੀ? ਹਾਂਜੀ।
ਹਾਂਜੀ।
ਠੀਕ ਹੈ। ਅੱਛਾ, ਜਿਵੇਂ ਸੁਖਵਿੰਦਰ ਸੁੱਖੀ ਜੀ ਨੇ ਗੁਰਜੀਤ ਬਾਰੇ ਜ਼ਿਕਰ ਕੀਤਾ ਸੀ, ਇੱਕ ਵੀਡੀਓ ਵਾਇਰਲ ਹੋਈ ਸੀ।
ਹਾਂਜੀ।
ਸ਼ਾਰਟ, ਕਿ ਗੁਰਜੀਤ ਅਜਿਹਾ ਗਾ ਜਿਹੜਾ ਅੱਗੇ ਵੀ ਨਾਮ ਨਿਕਲ ਕੇ ਆਊਗਾ। ਸੁਖਵਿੰਦਰ ਜੀ, ਉਹ ਤੁਹਾਡੇ ਲਿੰਕ ਚੋਂ ਹੀ ਨੇ, ਜਾਣਦੇ ਹੀ ਨੇ?
ਹਾਂਜੀ, ਹਾਂ, ਮੇਰਾ ਦੇਰ ਲੱਗਦਾ ਜੀ।
ਅੱਛਾ, ਦਿਓਰ ਹੈ ਤੁਹਾਡਾ?
ਹਾਂ, ਦਿਓਰ ਹੈ ਮੇਰਾ, ਹਾਂਜੀ।
ਠੀਕ ਹੈ, ਠੀਕ ਹੈ।
ਹਾਂਜੀ, ਉਹ ਫਿਲਮਾਂ ਦਾ ਕੰਮ ਕਰਦੇ ਆ।
ਹਾਂਜੀ।
ਹਾਂਜੀ, ਹਾਂਜੀ।
ਤੇ ਤੁਹਾਡਾ ਬੇਟਾ ਵੀ ਫਿਲਮਾਂ ਦਾ ਹੀ ਕੰਮ ਕਰਦਾ?
ਹਾਂਜੀ, ਉਹ ਵੀ ਫਿਲਮਾਂ ਦਾ ਹੀ ਕੰਮ ਕਰਦਾ, ਡਾਇਰੈਕਟਰ ਆ।
ਡਾਇਰੈਕਟਰ ਹੈ।
ਹਾਂਜੀ, ਹਾਂਜੀ।
ਕਿੰਨੀਆਂ ਕੁ ਪ੍ਰੋਜੈਕਟ ਕਰ ਲਏ, ਕਿੰਨੇ ਗਾਣੇ, ਫਿਲਮਾਂ ਕੀਤੀਆਂ ਜੀ?
ਮਤਲਬ ਕਿ ਮੇਰੇ ਗਿਣਤੀ ਕੋਈ ਨਹੀਂ ਕਿ ਬਹੁਤ ਕਰ ਲਏ ਆ।
ਬਹੁਤ ਕਰ ਲਏ।
ਹਾਂਜੀ, ਇੱਧਰ ਚੰਡੀਗੜ੍ਹ ਵੀ, ਮਤਲਬ ਜਿੱਥੇ ਜਿੱਥੇ ਵੀ ਬੜੀ ਬੜੀ ਜਗ੍ਹਾ ਜਾਂਦਾ।
ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ, ਹਾਂਜੀ।
ਮਤਲਬ ਤੁਹਾਡੇ ਦਿਓਰ ਵੀ ਫਿਲਮਾਂ 'ਚ ਨੇ, ਹੁਣ ਤੁਹਾਡਾ ਬੇਟਾ ਵੀ ਫਿਲਮਾਂ 'ਚ ਕੰਮ ਕਰਨ ਲੱਗ ਗਿਆ। ਉਹ
ਭਤੀਜਾ ਹੀ ਲੱਗਦਾ ਗੁਰਜੀਤ, ਉਹਦਾ ਭਤੀਜਾ ਹੀ ਲੱਗਦਾ।
ਗੁਰਜੀਤ ਭਤੀਜਾ ਲੱਗਦਾ।
ਹਾਂਜੀ, ਹਾਂਜੀ।
ਹਾਂ, ਉਹ ਫਿਲਮ ਦੇ ਵਿੱਚ ਉਹਨਾਂ ਨੇ ਇੱਕ ਵੀਡੀਓ ਵਿੱਚ ਵੀ ਕਿਹਾ ਕਿ ਭਤੀਜਾ ਮੇਰਾ ਇਹ ਅੱਗੇ।
ਹਾਂਜੀ, ਹਾਂਜੀ, ਉਹ ਚਾਚਾ ਜੀ ਹੈ, ਭਤੀਜਾ, ਮਤਲਬ ਇੱਕ ਹੀ ਬਹੁਤ ਪਿਆਰ ਹੈ ਇਹਨਾਂ ਦਾ।
ਠੀਕ ਹੈ ਜੀ।
ਜੀ, ਹਾਂਜੀ।
ਅੱਛਾ, ਕਦੋਂ ਕੁ ਆਉਂਦੇ ਜਾਂਦੇ ਫਿਰ ਤਾਂ ਇੱਥੇ ਤੁਹਾਡੇ ਨਾਲ ਤਾਂ ਮਿਲਣੀ ਜਲਣੀ ਹੁੰਦੀ ਰਹਿੰਦੀ ਹੈ ਇੱਥੇ।
ਹਾਂਜੀ।
ਤੇ ਉਹਨਾਂ ਦੇ ਪਰਿਵਾਰ ਬਾਰੇ ਦੱਸ ਦਿਓ, ਸੁਖਵਿੰਦਰ ਦੇ ਪਰਿਵਾਰ 'ਚ ਕੌਣ ਕੌਣ?
ਪਰਿਵਾਰ ਵੀ ਬਹੁਤ ਹੀ ਵਧੀਆ ਵਾ, ਬਹੁਤ ਜ਼ਿਆਦਾ ਹੀ ਵਧੀਆ ਉਹਨਾਂ ਦਾ ਪਰਿਵਾਰ ਨਾ। ਤੇ ਮਤਲਬ ਉਹ ਜਦੋਂ ਵੀ ਆਉਂਦੇ ਕਿ ਨਹੀਂ, ਸਾਨੂੰ ਮਿਲ ਕੇ ਇੱਧਰ ਮਤਲਬ ਪਿਆਰ ਨਾਲ ਗੱਲਾਂ ਬਾਤਾਂ ਕਰਕੇ ਫੇਰ ਉਹ ਨਿਕਲਦੇ ਆ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਗੁਰਜੀਤ ਮਿਲ ਸਕਦਾ? ਗੁਰਜੀਤ ਹੈ ਜਾਂ ਬਾਹਰ ਨੇ ਕਿਤੇ?
ਗੁਰਜੀਤ ਤੇ ਅੱਜ ਜਲੰਧਰ ਗਿਆ ਵਾ।
ਅੱਛਾ, ਅੱਛਾ।
ਹਾਂਜੀ, ਨਹੀਂ ਤੇ ਤੁਹਾਨੂੰ ਮਿਲ ਜਾਂਦਾ।
ਚਲੋ।
ਹਾਂਜੀ, ਉਹ ਡਾਇਰੈਕਟਰ ਕਰਕੇ ਨਾ, ਮਤਲਬ ਉਹਨੂੰ ਥੋੜਾ ਟਾਈਮ ਮਿਲਦਾ ਘਰ ਰਹਿਣ ਵਾਸਤੇ।
ਉਹ ਫਿਰ ਸ਼ੂਟ ਤੇ ਹੀ ਰਹਿੰਦੇ?
ਸ਼ੂਟ ਤੇ ਹੀ ਰਹਿੰਦੇ ਬਸ, ਸ਼ੂਟ ਤੇ। ਹੁਣ ਡਾਇਰੈਕਟਰ ਜੋ ਹੁੰਦਾ, ਉਹਨਾਂ ਦਾ ਘਰ ਨਹੀਂ ਰਹਿੰਦਾ।
ਠੀਕ ਹੈ ਜੀ।
ਹਾਂਜੀ, ਹਾਂਜੀ।
ਸ਼ੁਕਰੀਆ ਮਾਂ, ਤੁਹਾਨੂੰ ਮਿਲ ਕੇ ਵਧੀਆ ਲੱਗਿਆ ਤੇ ਗੁਰਜੀਤ ਨੂੰ ਦੱਸਿਓ ਕਿ ਅਸੀਂ ਜ਼ਰੂਰ ਪਹੁੰਚੇ ਸੀ।
ਠੀਕ ਹੈ ਜੀ, ਠੀਕ ਹੈ ਜੀ। ਹਾਂ, ਹੁਣ ਤੁਸੀਂ ਚਾਹ ਪੀ ਕੇ ਜਾਣਾ ਹੈ।
ਹਾਂ, ਕੋਈ
ਥੋੜਾ ਬਹਿ ਜਾਓ, ਦੋ ਕੱਪ ਚਾਹ ਪੀ ਜਾਓ, ਹੈਂ।
ਕੋਈ ਗੱਲ ਨਹੀਂ, ਤੁਸੀਂ ਚਾਹ ਬਣਾਓ, ਓਨੇ ਅਸੀਂ ਐਪੀਸੋਡ ਖਤਮ ਕਰਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ।
ਸੋ ਗੱਲਬਾਤ ਕੀਤੀ ਇਸ ਵਕਤ ਗੁਰਜੀਤ ਦੇ ਪਰਿਵਾਰ 'ਚ ਸੀ, ਗੁਰਜੀਤ ਦੀ ਮਾਤਾ ਜੀ ਨਾਲ ਗੱਲਬਾਤ ਕੀਤੀ, ਵਧੀਆ ਲੱਗਿਆ ਮਿਲ ਕੇ। ਸੋ ਤੁਹਾਨੂੰ ਇਹ ਸਾਡੀ ਗੱਲਬਾਤ ਕਿਸ ਤਰੀਕੇ ਦੀ ਲੱਗੀ, ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਜੁੜਨਾ। ਜੁੜੇ ਰਹੋ Safar Television ਨਾਲ। ਧੰਨਵਾਦ।